ਠੀਕ ਆ ਮੰਮੀ ਜੀ, ਮੈਂ ਨਾ ਸਾਰਾ ਕੰਮ ਕਰ ਦਿੱਤਾ ਏ ਤੇ ਹੁਣ ਮੈਂ ਜਾਣ ਦੀ ਤਿਆਰੀ ਕਰ ਲਾਂ। ਹਾਂ ਧੀਏ, ਠੀਕ ਆ। ਤੇਰੀ ਨਨਾਣ ਆ ਗਈ ਕਿ ਨਹੀਂ ਆ ਗਈ ਤੇਰੀ ਚਾਚੀ ਘਰੋਂ? ਨਹੀਂ ਨਹੀਂ ਮੰਮੀ, ਦੀਦੀ ਤਾਂ ਨਹੀਂ ਆਏ ਹਜੇ ਤੱਕ। ਅੱਛਾ ਅੱਛਾ, ਚੱਲ ਠੀਕ ਆ, ਤੂੰ ਜਾ ਜਾ ਕੇ ਕਰ ਲਾ ਆਪਣੀ ਤਿਆਰੀ। ਠੀਕ ਆ ਮੰਮੀ ਜੀ। ਦੱਸ ਕਿੱਥੇ ਰਹਿ ਗਈ ਆ ਕੁੜੀ? ਆ ਮੈਂ ਭਰਾ ਦੀਆਂ ਰੱਖੜੀਆਂ ਰੱਖ ਲੈਨੀ ਆ। ਤੇ ਆ ਕੁਝ ਪੈਸੇ ਮੈਂ ਆਪਣੇ ਭਰਾ ਵਾਸਤੇ ਨਾ ਇਹਦੇ 'ਚ ਸ਼ਰਟ ਲੈ ਜੂੰਗੀ। ਅੱਛਾ, ਤੇ ਮਹਾਰਾਣੀ ਪੈਸੇ ਲੈ ਕੇ ਪੇਕੇ ਚੱਲੀ ਆ। ਦੱਸਦੀ ਹੁਣੇ ਮੈਂ ਜਾ ਕੇ ਮੰਮੀ ਨੂੰ। ਮੰਮੀ, ਤੁਸੀਂ ਤੇ ਨਾ ਬਸ ਹੱਥ ਤੇ ਹੱਥ ਧਰ ਕੇ ਬੈਠੇ ਰਹੋ ਤੇ ਭਾਬੀ ਨੇ ਉੱਥੇ ਆਪਣਾ ਸਾਰਾ ਘਰ ਲੁਟਾ ਕੇ ਨਾ ਪੇਕਿਆਂ ਦਾ ਘਰ ਭਰ ਦੇਣਾ ਏ, ਫੇਰ ਤੁਸੀਂ ਮੂੰਹ ਵੱਲ ਵੇਖਣਾ ਏ। ਨਾ ਮਤਲਬ ਕੀ ਤੇਰਾ ਧੀਏ, ਮੈਨੂੰ ਸਮਝ ਨਹੀਂ ਪਈ, ਸਾਫ਼-ਸਾਫ਼ ਦੱਸ ਤੂੰ ਕੀ ਕਹਿ ਰਹੀ ਆ? ਮੰਮੀ, ਮੈਂ ਨਾ ਹੁਣੇ-ਹੁਣੇ ਭਾਬੀ ਨੂੰ ਪਰਸ ਦੇ ਵਿੱਚ ਪੈਸੇ ਰੱਖਦੇ ਵੇਖਿਆ ਏ, ਪਰ ਇਹ ਨਹੀਂ ਪਤਾ ਕਿੰਨੇ ਰੱਖੇ ਨੇ। ਜੇ ਉਹ ਇਦਾਂ ਹੀ ਪੈਸੇ ਚੁੱਕ ਚੁੱਕ ਕੇ ਆਪਣੇ ਪੇਕਿਆਂ ਨੂੰ ਦਿੰਦੀ ਰਹੀ ਨਾ, ਤੇ ਇੱਕ ਦਿਨ ਅਸੀਂ ਕੰਗਾਲ ਹੋ ਜਾਣਾ ਏ। ਤੁਸੀਂ ਤੇ ਬਸ ਹੱਥ ਤੇ ਹੱਥ ਧਰ ਕੇ ਬੈਠੇ ਰਹਿੰਦੇ ਹੋ। ਹਾਲੇ ਤਾਂ ਮੇਰਾ ਵਿਆਹ ਨਹੀਂ ਹੋਇਆ ਤਾਂ ਮੈਂ ਧਿਆਨ ਰੱਖ ਲੈਨੀ ਆ, ਤੇ ਜਦੋਂ ਮੇਰਾ ਵਿਆਹ ਹੋ ਗਿਆ ਮੰਮੀ, ਫਿਰ ਕੌਣ ਧਿਆਨ ਰੱਖੂਗਾ? ਅੱਛਾ, ਦੱਸਦੀ ਮੈਂ ਉਹਨੂੰ, ਆਲਾਂ ਦੇ ਜਰਾ ਕੁ। ਤੂੰ ਸਹੀ ਕਹਿੰਨੀ ਐ ਧੀਏ, ਧਿਆਨ ਤਾਂ ਮੈਨੂੰ ਉਹਦਾ ਰੱਖਣਾ ਹੀ ਪੈਣਾ ਏ। ਆਉਂਦੀ ਹੋਣੀ ਮਹਾਰਾਣੀ ਮੰਮੀ, ਤੁਸੀਂ ਨਾ ਉਹਦਾ ਪਰਸ ਚੈੱਕ ਕਰਿਓ। ਨਾਲੇ ਇੱਕ ਗੱਲ ਹੋਰ ਮੰਮੀ, ਉਹਨੂੰ ਨਾ ਸੁਣਾ ਦਿਓ ਚੰਗੀ ਤਰ੍ਹਾਂ ਤਾਂ ਕਿ ਉਹਨੂੰ ਨਾ ਅੱਗੇ ਤੋਂ ਖਿਆਲ ਰਵੇ ਕਿ ਮੈਂ ਇਦਾਂ ਨਹੀਂ ਕਰਨਾ। ਹੂੰ। ਚਲੋ ਮੰਮੀ ਜੀ, ਮੈਂ ਚੱਲਦੀ ਹਾਂ। ਖੁਸ਼ ਰਹਿ ਧੀ। ਅੱਛਾ ਦੀਦੀ। ਇੱਕ ਮਿੰਟ ਰੁਕੀ। ਹਾਂਜੀ ਮੰਮੀ ਜੀ। ਧੀਏ, ਸਮਾਨ ਵਗੈਰਾ ਤੇ ਤੂੰ ਕੁਝ ਲੈ ਕੇ ਨਹੀਂ ਚੱਲੀ, ਮਿਠਾਈ ਵਿਠਾਈ ਨਹੀਂ ਲੈ ਕੇ ਜਾਣੀ ਕੀ? ਨਹੀਂ ਮੰਮੀ ਜੀ, ਜਾਂਦੀ ਜਾਂਦੀ ਰਸਤੇ ਚੋਂ ਲੈ ਲੂੰਗੀ। ਅੱਛਾ, ਫਿਰ ਹੋਰ ਕੀ ਕੀ ਲੈ ਕੇ ਚੱਲੀ ਨਾਲ? ਬਸ ਮੰਮੀ ਜੀ, ਰੱਖੜੀ ਲੈ ਕੇ ਚੱਲੀ ਆ, ਹੋਰ ਤੇ ਕੁਛ ਨਹੀਂ। ਲਿਆ ਪਰਸ ਵਿਖਾ ਤੇਰਾ ਮੈਨੂੰ। ਕਿਉਂ ਮੰਮੀ ਜੀ?
ਮੈਂ ਕਿਹਾ ਪਰਸ ਵਿਖਾ ਆਪਣਾ, ਕੀ ਕੀ ਆਏ ਇਹਦੇ ਚ? ਭਾਬੀ ਜੀ, ਜਦੋਂ ਮੰਮੀ ਤੁਹਾਨੂੰ ਕਹੀ ਜਾ ਰਹੇ ਨੇ ਕਿ ਪਰਸ ਵਿਖਾ ਦਿਓ ਤੇ ਵਿਖਾ ਦਿਓ ਪਰਸ, ਫਿਰ ਕੀ ਹੋਇਆ? ਇਹਦੇ 'ਚ ਕਿਹੜੀ ਵੱਡੀ ਗੱਲ ਹੈ? ਇਹ ਕੀ ਹੈ? ਉਹ ਉਹ ਮੈਂ ਸੋਚਿਆ ਸੀਗਾ ਆਪਣੇ ਛੋਟੇ ਵੀਰੇ ਲਈ ਨਾ ਸ਼ਰਟ ਲੈ ਲੂੰਗੀ। ਕੀ ਗੱਲ ਧੀਏ, ਤੇਰਾ ਭਰਾ ਇਕੱਲੀ ਸ਼ਰਟ ਹੀ ਪਾਉਂਦਾ ਆ? ਰੁਕ, ਆ ਲੈ ਦੋ ਹਜ਼ਾਰ ਹੋਰ, ਤੇ ਆਪਣੇ ਭਰਾ ਵਾਸਤੇ ਨਾ ਵਧੀਆ ਵਾਲੀ ਬ੍ਰਾਂਡਡ ਪੈਂਟ ਸ਼ਰਟ ਖਰੀਦੀ, ਤੇ ਨਾਲੇ ਮਠਿਆਈ ਵੀ ਦੇਸੀ ਘਿਓ ਦੀ ਲੈ ਕੇ ਜਾਵੀਂ, ਉਹ ਵੀ ਦੋ ਤਿੰਨ ਕਿਲੋ ਲੈ ਕੇ ਜਾਵੀਂ, ਥੋੜੀ ਜਿਹੀ ਮਠਿਆਈ ਨਾ ਲੈ ਜੀ ਕਿ ਸਾਰਿਆਂ ਨੂੰ ਪੂਰੀ ਨਾ ਆਵੇ। ਤੇਰੀਆਂ ਭੂਆ ਵੀ ਆਈਆਂ ਹੋਣੀਆਂ ਨੇ, ਸਾਰੇ ਨੂੰ ਮਠਿਆਈ ਪੂਰੀ ਆਉਣੀ ਚਾਹੀਦੀ ਆ। ਮੰਮੀ, ਆ ਕੀ ਕਰਦੇ ਪਏ ਹੋ? ਤੂੰ ਦੋ ਮਿੰਟ ਚੁੱਪ ਕਰ ਕੁੜੀਏ। ਆ ਲੈ ਪੁੱਤ, ਧਿਆਨ ਨਾਲ ਜਾਈਂ। ਠੀਕ ਆ ਮੰਮੀ ਜੀ, ਚਲੋ ਮੈਂ ਹੁਣ ਚੱਲਦੀ ਆ। ਚਲੋ ਓਕੇ ਦੀਦੀ ਜੀ, ਮਿਲਦੇ ਆ ਫੇਰ। ਮੰਮੀ ਜੀ, ਤੁਸੀਂ ਉਹ ਵਾਲੇ ਪੈਸੇ ਉਹਦੇ ਕੋਲੋਂ ਵਾਪਸ ਲੈਣ ਦੀ ਬਜਾਏ ਤੁਸੀਂ ਹੋਰ ਪੈਸੇ ਉਹਨੂੰ ਦੇ ਦਿੱਤੇ। ਇਹ ਗੱਲ ਮੈਨੂੰ ਤੁਹਾਡੀ ਸਮਝ ਨਹੀਂ ਆਈ। ਧੀਏ, ਤੈਨੂੰ ਨਹੀਂ ਸਮਝ ਆਉਣੀ ਹਾਲੇ ਇਹਨਾਂ ਗੱਲਾਂ ਦੀ। ਜਦੋਂ ਤੇਰਾ ਵਿਆਹ ਹੋਊਗਾ ਨਾ, ਉਦੋਂ ਤੂੰ ਆਪੇ ਹੀ ਸਮਝ ਜਾਣਾ ਆ। ਤੈਨੂੰ ਪਤਾ ਧੀਏ, ਕੁੜੀਆਂ ਨੂੰ ਨਾ ਪੇਕਿਆਂ ਦੇ ਘਰ ਹਮੇਸ਼ਾ ਹੀ ਇਹੀ ਕਿਹਾ ਜਾਂਦਾ ਏ ਕਿ ਜਿਹੜਾ ਤੇਰਾ ਸਹੁਰਿਆਂ ਦਾ ਘਰ ਆ ਨਾ, ਉਹ ਹੀ ਤੇਰਾ ਆਪਣਾ ਘਰ ਆ। ਪਰ ਪਤਾ ਅਸਲੀਅਤ ਨਾ ਬਿਲਕੁਲ ਹੀ ਅਲੱਗ ਹੁੰਦੀ ਆ। ਸਹੁਰਿਆਂ ਦੇ ਘਰ 'ਚ ਜਦੋਂ ਵੀ ਕੁੜੀ ਕੋਈ ਆਪਣੀ ਮਰਜ਼ੀ ਦੇ ਨਾਲ ਕੋਈ ਕੰਮ ਕਰਦੀ ਹੈ ਨਾ, ਉਦੋਂ ਪਤਾ ਉਹਨੂੰ ਕੀ ਸੁਣਾਇਆ ਜਾਂਦਾ ਏ? ਆ ਤੇਰਾ ਪੇਕਿਆਂ ਦਾ ਘਰ ਨਹੀਂ ਆ ਜੋ ਤੂੰ ਆਪਣੀ ਮਰਜ਼ੀ ਕਰਦੀ ਫਿਰੇ। ਉਦੋਂ ਵਿਚਾਰੀ ਸਹੁਰਿਆਂ ਦੇ ਘਰ ਵਿੱਚ ਨਾ ਹਰ ਇੱਕ ਕਦਮ ਜਿਹੜਾ ਹੈ ਨਾ, ਉਹ ਵੀ ਫੂਕ ਫੂਕ ਕੇ ਰੱਖਦੀ ਆ, ਸੋਚ ਸਮਝ ਕੇ ਚੱਲਦੀ ਆ। ਉਦੋਂ ਸਹੁਰਿਆਂ ਦੀ ਅਸਲੀਅਤ ਸਾਹਮਣੇ ਆਉਂਦੀ ਆ। ਉਦੋਂ ਹਰ ਇੱਕ ਚੀਜ਼ ਨੂੰ ਨਾ ਬੜੇ ਪਿਆਰ ਨਾਲ ਸੰਜੋ ਕੇ ਸੰਭਾਲ ਕੇ ਰੱਖਦੀ ਆ, ਜਿਹੜੀ ਕਿ ਉਹਦੇ ਹੁੰਦਿਆਂ ਹੋਇਆ ਵੀ ਉਹਦੀ ਨਹੀਂ ਹੁੰਦੀ। ਪਰ ਧੀਏ, ਕੁਝ ਕੁੜੀਆਂ ਖੁਸ਼ਨਸੀਬ ਵੀ ਹੁੰਦੀਆਂ ਨੇ ਜਿਨ੍ਹਾਂ ਦੇ ਸਹੁਰੇ ਘਰ ਵਾਲੇ ਨਾ ਉਹਨੂੰ ਪੇਕਿਆਂ ਨਾਲੋਂ ਵੀ ਜ਼ਿਆਦਾ ਪਿਆਰ ਕਰਦੇ ਨੇ। ਸੋ ਇਸੇ ਕਰਕੇ ਧੀਏ, ਮੈਂ ਇਹ ਚਾਹੁੰਦੀ ਆ ਕਿ ਤੇਰੀ ਭਾਬੀ ਵੀ ਨਾ ਉਹਨਾਂ ਖੁਸ਼ਨਸੀਬ ਕੁੜੀਆਂ ਦੇ ਵਿੱਚੋਂ ਹੋਵੇ। ਹਾਂਜੀ ਮੰਮੀ ਜੀ, ਤੁਸੀਂ ਬਿਲਕੁਲ ਸਹੀ ਕਹਿ ਰਹੇ ਹੋ। ਵੈਸੇ ਤਾਂ ਭਾਬੀ ਇੰਨੀ ਚੰਗੀ ਆ, ਪਰ ਫੇਰ ਵੀ ਪਤਾ ਨਹੀਂ ਕਿਉਂ ਮੈਨੂੰ ਉਹਦੇ ਨਾਲ ਕਾਹਦਾ ਵੈਰ ਪਿਆ ਰਹਿੰਦਾ ਆ। ਕਈ ਵਾਰੀ ਤੇ ਨਾ ਭਾਬੀ ਨੂੰ ਮੈਂ ਉੱਚੀ ਆਵਾਜ਼ 'ਚ ਵੀ ਬੋਲ ਦਿੰਦੀ ਆ, ਪਰ ਫੇਰ ਵੀ ਭਾਬੀ ਨੇ ਕਦੀ ਪਲਟ ਕੇ ਜਵਾਬ ਨਹੀਂ ਦਿੱਤਾ ਤਾਂ ਹਮੇਸ਼ਾ ਗੱਲ ਨੂੰ ਨਾ ਹੱਸ ਕੇ ਹੀ ਟਾਲ ਦਿੱਤਾ। ਮੈਂ ਵੀ ਮੰਮੀ ਅੱਜ ਤੋਂ ਬਾਅਦ ਨਾ ਭਾਬੀ ਨਾਲ ਉੱਚੀ ਆਵਾਜ਼ 'ਚ ਗੱਲ ਨਹੀਂ ਕਰਿਆ ਕਰੂੰਗੀ ਤੇ ਨਾ ਹੀ ਭਾਬੀ ਦਾ ਮੈਂ ਦਿਲ ਦੁਖਾਊਂਗੀ।